ਅੱਜ ਇੱਕ ਵਾਰ ਫਿਰ ਸ਼ਹਿਰ ਦੇ ਵਿੱਚ ਵਿਵਾਦ ਹੁੰਦੇ ਹੁੰਦੇ ਟਲ ਗਿਆ, ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਵਸ ਦੇ ਸਬੰਧ ਮੌਕੇ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਕਮੇਟੀ ਵੱਲੋਂ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਲਗਾਏ ਗਏ ਫਲੈਕਸ ਬੋਰਡ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਫਾੜ ਦਿੱਤੇ ਗਏ। ਕੁਝ ਫਲੈਕਸ ਬੋਰਡਾਂ ਦੇ ਉੱਪਰ ਹੋਰ ਬੋਰਡ ਲਗਾਉਣ ਦੇਣ ਤੋਂ ਬਾਅਦ ਸ਼੍ਰੀ ਦੁਰਗਾ ਮੰਦਿਰ ਚੌਂਕ ਅਤੇ ਫੁਆਰਾ ਚੌਂਕ ਦੇ ਵਿੱਚ ਸਮਾਜ ਦੇ ਆਗੂ ਸੁਖਵਿੰਦਰ ਸੁੱਖੀ ਅਤੇ ਜੋਗਿੰਦਰ ਸਿੰਘ ਟਾਈਗਰ ਦੀ ਅਗਵਾਈ ਦੇ ਵਿੱਚ ਸਮਾਜ ਦੇ ਕਈ ਲੋਕਾਂ ਦੇ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ। ਉਕਤ ਮਾਮਲੇ ਨੂੰ ਸ਼ਾਂਤ ਕਰਵਾਇਆ ਗਿਆ ਅਤੇ ਆਰੋਪੀਆਂ ਦੀ ਤਲਾਸ਼ ਕਰਕੇ ਸਖਤ ਸਜ਼ਾ ਦੇਣ ਦਾ ਆਸ਼ਵਾਸਨ ਵੀ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਸਮਾਜ ਦੇ ਆਗੂ ਸੁਖਵਿੰਦਰ ਸੁੱਖੀ, ਜੋਗਿੰਦਰ ਸਿੰਘ ਟਾਈਗਰ ਅਤੇ ਕਸਤੂਰਬਾ ਚੌਂਕੀ ਇੰਚਾਰਜ ਦਾ।
ਦੇਖੋ, ਬੜੀ ਮੰਦਭਾਗੀ ਘਟਨਾ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਜਦ ਵੀ ਬਾਬਾ ਸਾਹਿਬ ਅੰਬੇਦਕਰ ਦੇ ਵਿਸ਼ੇ 'ਚ ਕੋਈ ਵੀ ਕੰਮ ਹੁੰਦਾ ਹੈ, ਉਸ 'ਚ ਜਿਹੜੀ ਮਨੂਵਾਦੀ ਤਾਕਤ ਆ, ਪਤਾ ਨਹੀਂ ਉਹਨਾਂ ਨੂੰ ਕਿਆ ਦੁੱਖ ਤਕਲੀਫ ਹੈ, ਉਹ ਜਿਹੜੇ ਅੰਬੇਦਕਰ ਸਾਹਿਬ ਦੇ ਬੋਰਡ ਆ ਜਿਹੜੇ ਉਹ ਪਾੜੇ ਜਾਂਦੇ ਆ। ਤੇ ਹੁਣ ਪਿਛਲੇ ਸਾਡੇ ਟਾਈਗਰ ਪ੍ਰਧਾਨ ਜੀ ਦੇ ਜਿਹੜੇ ਅੰਬੇਦਕਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਹੈ ਤੇ ਮੈਂ ਉਸ ਕਲੱਬ ਦਾ ਵਾਈਸ ਚੇਅਰਮੈਨ ਆ, ਸਾਡੇ ਪੂਰੇ ਰਾਜਪੁਰੇ ਦੇ ਵਿੱਚ ਘੱਟੋ ਘੱਟ 20 ਬੋਰਡ ਲੱਗੇ ਹੋਏ ਸੀਗੇ, ਜਿਹਦੇ ਵਿੱਚੋਂ ਘੱਟੋ ਘੱਟ 8-9 ਬੋਰਡ ਆ ਜਿਹੜੇ ਸਾਡੇ ਫਾੜੇ ਗਏ ਆ। ਤੇ ਇਹ ਇੱਥੇ ਆ ਕੇ ਅਸੀਂ ਚੌਂਕ ਤੇ ਸਵੇਰੇ ਸਾਨੂੰ ਪਤਾ ਲੱਗਿਆ ਤੇ ਇੱਕ ਮਾਡਰਨ ਲੈਬੋਰਟਰੀ ਵਾਲਾ ਕੋਈ ਉਹਨੇ ਸਾਡੇ ਬੋਰਡ ਦੇ ਉੱਪਰ ਬੋਰਡ ਲਾਇਆ ਹੋਇਆ ਤੇ ਸਾਨੂੰ ਪੂਰਾ ਹੀ ਜਿਹੜੀ ਸ਼ੰਕਾ ਹੈ ਕਿ ਜਿਹੜੇ ਬਾਕੀ ਬੋਰਡ ਵੀ ਪਟੇ ਆ ਕਿ ਹੋ ਸਕਦਾ ਹੈ ਮਾਡਰਨ ਜਿਹੜਾ ਲੈਬੋਰਟਰੀ ਵਾਲਾ ਹੈ ਇਹਨਾਂ ਦੇ ਹੀ ਹੱਥ ਹੋਏ। ਤੇ ਅੱਜ ਅਸੀਂ ਇੱਥੇ ਆ ਕੇ ਉਹਨਾਂ ਦਾ ਬੋਰਡ ਤਾਰਤਾ ਤੇ ਚੇਤਾਵਨੀ ਵੀ ਦਿੰਦੇ ਆ ਬਾਕੀ ਜਿੰਨੇ ਵੀ ਬੰਦੇ ਆ ਕਿ ਅਗਰ ਸਾਡੇ ਬੋਰਡ ਕੋਈ ਵੀ ਵਾਲਮੀਕੀ ਮਹਾਰਾਜ ਦੇ, ਰਵਿਦਾਸ ਜੀ ਦੇ ਜਾਂ ਅੰਬੇਦਕਰ ਸਾਹਿਬ ਦੇ ਲੱਗੇ ਹੋਣ, ਕਿਰਪਾ ਕਰਕੇ ਸ਼ਹਿਰ ਦੇ ਮਾਹੌਲ ਨੂੰ ਨਾ ਖਰਾਬ ਕਰੋ। ਅਗਰ ਸਾਡੀ ਡੇਟ ਦਾ ਪ੍ਰੋਗਰਾਮ ਕੋਈ ਰਹਿੰਦਾ ਹੁੰਦਾ ਉਸ 'ਚ ਤੁਸੀਂ ਉਹਦੇ ਬੋਰਡਾਂ ਦੇ ਉੱਪਰ ਨਾ ਬੋਰਡ ਲਾਓ। ਅਗਰ ਕੋਈ ਬੋਰਡ ਹੁਣ ਦੁਬਾਰੇ ਵੀ ਲਾਏਗਾ ਫਿਰ ਉਹਦਾ ਜਿਹੜਾ ਜ਼ਿੰਮੇਵਾਰ ਉਹ ਹੋਏਗਾ ਤੇ ਰਾਜਪੁਰੇ ਦਾ ਸ਼ਹਿਰ ਦਾ ਮਾਹੌਲ ਜੋ ਖਰਾਬ ਹੋਏਗਾ ਉਹਦਾ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਏਗਾ।
ਪੁਲਿਸ ਆਈ ਹੈ ਔਰ ਪੁਲਿਸ ਨੂੰ ਕੰਪਲੇਂਟ ਲਿਖਾਈ ਤੁਸੀਂ?
ਦੇਖੋ, ਪੁਲਿਸ ਨੂੰ ਅਸੀਂ ਵਰਬਲੀ ਇਨਫੋਰਮ ਕਰਤਾ ਸੀਗਾ ਐਸਐਚਓ ਸਾਹਿਬ ਨੂੰ, ਤੇ ਉਹਨਾਂ ਦਾ ਪੂਰਾ ਆਸ਼ਵਾਸਨ ਹੈ।
ਐਸਐਚਓ ਨੂੰ,
ਬਾਕੀ ਅਸੀਂ ਲੈਟਰ ਪੈਡ ਤੇ ਆਪਣੇ ਲਿਖ ਕੇ ਹੁਣ ਦੇਣ ਜਾ ਰਹੇ ਹਾਂ ਪ੍ਰਸ਼ਾਸਨ ਨੂੰ। ਤੇ ਜਿਹੜਾ ਸਾਡਾ ਮੇਨ ਗੱਲ ਸੀਗੀ ਕਿ ਇਸ ਤਰ੍ਹਾਂ ਸਾਡੇ ਨਾਲ ਜਿਹੜਾ ਵਿਤਕਰਾ ਬਾਰ-ਬਾਰ ਹੋ ਰਿਹਾ, ਇਹ ਵਿਤਕਰਾ ਅਸੀਂ ਹੁਣ ਝੱਲਾਂਗੇ ਨਹੀਂ। ਬਹੁਤ ਹੋ ਗਈ ਹੈ ਜਿਹੜਾ ਸ਼ਾਂਤ ਰਹਿਣ ਦੀ ਗੱਲਾਂ। ਹੁਣ ਅਗਰ ਸਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਹੋਏਗੀ ਉਹਦਾ ਜਵਾਬ ਉਸ ਤਰ੍ਹਾਂ ਹੀ ਮਿਲੇਗਾ।
ਹੁਣ ਤੁਸੀਂ ਚੇਤਾਵਨੀ ਦਿੱਤੀ ਹੈ ਕਿ ਕਾਰਵਾਈ ਕਰਾ ਰਹੇ ਹੋ?
ਬਿਲਕੁਲ, ਅਸੀਂ ਚੇਤਾਵਨੀ ਵੀ ਦਿੱਤੀ ਹੈ, ਬੋਰਡ ਤਾਰ ਵੀ ਦਿੱਤਾ ਹੈ ਤੇ ਅਸੀਂ ਕਾਰਵਾਈ ਲਿਖਤੀ ਕਾਰਵਾਈ ਹੈ ਲੈਟਰ ਪੈਡ ਤੇ ਦੇਣ ਜਾ ਰਹੇ ਹਾਂ।
ਇੱਕ ਤੁਸੀਂ ਦੱਸ ਰਹੇ ਸੀਗੇ ਵੀ ਫੁਆਰਾ ਚੌਕ ਤੇ ਵੀ ਬੋਰਡ ਫਟੇ ਆ।
ਫੁਆਰਾ ਚੌਂਕ ਤੇ ਪਟਿਆ ਹੋਇਆ ਬੋਰਡ, ਤੁਸੀਂ ਵੀ ਜਾ ਕੇ ਵੀਡੀਓ ਅਸੀਂ ਤੁਹਾਨੂੰ ਭੇਜ ਦੇਂਗੇ, ਤੁਸੀਂ ਵੀ ਜਾ ਕੇ ਦੇਖ ਲਓ। ਉਸ ਤੋਂ ਇਲਾਵਾ 5 ਬੋਰਡ ਹੋਰ, ਇੱਕ ਟਕਾਂਸੂ ਤੇ 5 ਬੋਰਡ ਹੋਰ ਜਿਹੜੇ ਸਾਡੇ ਬਾਬਾ ਮੋੜ ਤੇ 5 ਬੋਰਡ ਹੋਰ ਸਾਡੇ ਆ ਜਿਹੜੇ ਮਤਲਬ ਇੱਕ ਜਿਵੇਂ ਨਿਸ਼ਾਨੀ ਲਾ ਕੇ ਚਿੰਨ੍ਹਿਤ ਕਰਕੇ ਕਿ ਬਾਬਾ ਸਾਹਿਬ ਦੀ ਜਿਹੜੀ ਹੈ ਫੋਟੋਆਂ ਪਾੜੀ ਜਾਣ ਤੇ ਇੱਕ ਸਾਨੂੰ ਬਾਬਾ ਸਾਹਿਬ ਦੇ ਅਨੁਯਾਈਆਂ ਨੂੰ ਤੰਗ ਕੀਤਾ ਜਾ ਰਿਹਾ।
ਕਹਿਣਾ ਚਾਹੋਗੇ
ਮੈਂ ਤਾਂ ਅੱਜ ਪਹਿਲਾਂ ਤਾਂ ਮੇਰੇ ਨਾਲ ਡਾਕਟਰ ਭੀਮ ਰਾਓ ਵੈਲਫੇਅਰ ਕਮੇਟੀ ਦੀ ਹੈ। ਅੱਜ ਸਾਡੀ ਕੁਦਰਤੀ ਮੀਟਿੰਗ ਹੋ ਰਹੀ ਸੀ ਕਿ ਉਹ 12 ਤਰੀਕ ਦਾ ਸਾਡਾ ਪ੍ਰੋਗਰਾਮ ਸੀ, 14 ਦਾ ਵੀ ਹੈ, ਤੇ ਸਾਨੂੰ ਉੱਥੋਂ ਸੁਨੇਹਾ ਮੀਟਿੰਗ 'ਚ ਲੱਗਿਆ ਵੀ ਤੁਹਾਡੇ ਬੋਰਡ ਤੇ ਦੁਰਗਾ ਮੰਦਿਰ ਤੇ ਕਿਸੇ ਲੈਬੋਰਟਰੀ ਵਾਲੇ, ਲੈਬ ਵਾਲੇ ਨੇ ਉੱਥੇ ਬੋਰਡ ਤੇ ਬੋਰਡ ਲਾਤਾ। ਅਸੀਂ ਮੇਨ ਬੰਦੇ ਕਿਹੜੇ ਕਮੇਟੀ ਦੇ 15-20 ਮੈਂਬਰ ਦੇ 50 ਕਮੇਟੀ ਦੇ ਇੱਥੇ ਪਹੁੰਚੇ ਆ। ਉਰੇ ਜਾ ਕੇ ਅਸੀਂ ਦੇਖਿਆ ਸਾਡੇ ਬੋਰਡ ਤੇ ਬੋਰਡ ਚੱਲ ਗਏ। 14 ਤਰੀਕ ਦਾ ਤੇ 12 ਤਰੀਕ ਦਾ ਕੱਲ੍ਹ ਦਾ ਪ੍ਰੋਗਰਾਮ ਸੀ ਹੈ। ਉਹ ਦੇਖਿਆ ਨਾ ਬੋਰਡ ਤੇ ਬੋਰਡ ਲਾਇਆ ਹੋਇਆ। ਅਸੀਂ ਐਸਐਚਓ ਨੂੰ ਇਤਲਾਹ ਦਿੱਤੀ ਹੈ। ਉਹਨਾਂ ਨੇ ਆਪਣੇ 2-4 ਮੁਲਾਜ਼ਮ ਭੇਜ ਕੇ ਬੋਰਡ ਉਤਾਰਤਾ, ਉਹਨਾਂ ਦੀ ਹਾਜ਼ਰੀ 'ਚ ਬੋਰਡ ਉਤਾਰਤਾ। ਕੋਈ ਇਹ ਗੱਲ ਇੱਕ ਹੈ, ਫੁਆਰਾ ਚੌਕ ਤੇ ਕਿਤੇ ਸਾਡਾ ਬਾਬਾ ਸਾਹਿਬ ਦਾ ਕੱਲ੍ਹ ਦਾ ਪ੍ਰੋਗਰਾਮ ਹੈ, ਉਹ ਉੱਥੇ ਜਾ ਕੇ ਦੇਖੋ ਹੋਰ ਵੀ ਬੋਰਡ ਲੱਗੇ ਹੋਈਆਂ, ਲੀਰਾਂ ਤੇ ਲੀਰਾਂ ਕਰੀ ਪਈਆਂ ਬੋਰਡ ਦੀਆਂ। ਤੇ ਉੱਥੇ ਪਿੱਛੇ ਵੀ ਸਾਡੀ ਮੂਰਤੀ ਨੂੰ ਭੰਗ ਕੀਤਾ, ਤੋੜ ਦਿੱਤਾ ਸੀ ਪਿੱਛੇ ਵੀ ਹੈ। ਅਸੀਂ ਤੀਜੀ ਵਾਰ ਮੂਰਤੀ ਰਖਾਈ ਹੈ। ਪ੍ਰਸ਼ਾਸਨ ਨੇ, ਉਰੇ ਦੇ ਏਰੀਏ ਨੇ, ਐਮਐਲਏ ਨੇ, ਉਰੇ ਈਓ ਨੇ ਵਿਸ਼ਵਾਸ ਦਵਾਇਆ ਸੀ ਵੀ ਅਸੀਂ ਸਿਟੀ ਇੱਕ ਕੈਮਰੇ ਲਾਤੇ ਆ, ਕੋਈ ਹਰਕਤ ਨਹੀਂ ਹੋਊਗੀ। ਅੱਜ ਉੱਥੇ ਜਾ ਕੇ ਦੇਖੋ, ਉਹਨਾਂ ਦੀ ਹਾਜ਼ਰੀ 'ਚ ਸਾਡੇ ਬੋਰਡ ਪਾੜੇ ਹੋਏ ਆ। ਕਿਹੜੇ ਦੂਜੀ ਧਿਰਾਂ ਦੇ ਬੋਰਡ ਲੱਗੇ ਹੋਏ ਆ, ਉਹਨਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਮਾਮਲਾ ਸਾਹਮਣੇ ਆਇਆ ਜੀ ਤੁਹਾਡਾ?
ਦੇਖੋ, ਹੁਣੇ ਹੁਣੇ ਤਾਂ ਪਤਾ ਲੱਗਿਆ ਜੀ ਵੀ ਇਸ ਸੰਬੰਧ ਦੇ ਵਿੱਚ ਬੋਰਡ ਲਾਇਆ ਗਿਆ ਹੈ ਸ਼੍ਰੀ ਅੰਬੇਦਕਰ ਜੀ ਦੇ ਪੋਸਟਰ ਦੇ ਉੱਤੇ, ਤੇ ਇਹਨਾਂ ਨੂੰ ਕਿਹਾ ਵੀ ਸਾਨੂੰ ਲਿਖਤੀ ਦਿਓ, ਕਾਰਵਾਈ ਕਰਦੇ ਨੇ ਆ ਜੀ, ਜਿਸ ਦਾ ਵੀ ਹੈਗਾ, ਜੋ ਵੀ ਲੱਗਿਆ ਕਿਸੇ ਦਾ।
ਇਹ ਜਿਵੇਂ ਇਹਨਾਂ ਨੂੰ ਸ਼ੱਕ ਹੈ ਜੀ ਮਾਡਰਨ ਲੈਬੋਰਟਰੀ ਵਾਲਾ ਹੈ ਕੋਈ, ਉਹਨੇ ਸ਼ਰਾਰਤ ਕਰੀ ਹੈ ਤੇ ਬੋਰਡ ਪਾੜਨ ਦੀ ਵੀ ਗੱਲ ਕੀਤੀ ਜਾ ਰਹੀ ਹੈ। ਸਰ, ਕੀ ਕਾਰਵਾਈ ਕਰੋਗੇ?
ਦੇਖੋ, ਜੋ ਕਾਨੂੰਨ ਦੇ ਅਨੁਸਾਰ ਕਾਰਵਾਈ ਬਣਦੀ, ਕਾਰਵਾਈ ਕਰਾਂਗੇ ਜੀ। ਜਿਸ ਦਾ ਵੀ ਲੱਗਿਆ, ਇਹ ਗਲਤ ਲਾਇਆ ਗਿਆ, ਤਾਂ ਇਸ ਦੇ ਮੁਤਾਬਕ ਕਾਰਵਾਈ ਕਰਾਂਗੇ ਜੀ ਅਸੀਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।